ਇਸ ਪਵਿੱਤਰ ਅਤੇ ਇਤਿਹਾਸਕ ਦਿਨ ਦੇ ਮੌਕੇ ਤੇ ਇਸ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਲੰਧਰ ਵਿਖੇ ਜਿੰਨੇ ਵੀ ਪਤਵੰਤੇ ਸੱਜਣ ਇਸ ਵਕਤ ਹਾਲ ਦੇ ਵਿੱਚ ਮੌਜੂਦ ਨੇ, ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੀਐਸਪੀਸੀਐਲ ਦੇ ਆਫੀਸਰ ਸਾਹਿਬਾਨ, ਪ੍ਰਬੰਧਕ ਔਰ ਇਸ ਵਕਤ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਵੀਡੀਓ ਕਾਨਫਰੰਸ ਰਾਹੀਂ ਇਸ ਮੌਕੇ ਨੂੰ ਆਪਣੇ ਮੋਬਾਈਲਾਂ 'ਚ ਜਾਂ ਆਪਣੇ ਮੈਮਰੀ ਦੇ ਵਿੱਚ ਕੈਦ ਕਰਨ ਲਈ ਬੈਠੇ ਜਿੰਨੇ ਵੀ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਜਿੰਨੇ ਵੀ ਪੰਜਾਬ ਦੇ ਜ਼ਿੰਮੇਵਾਰ ਨਾਗਰਿਕ ਬੈਠੇ ਨੇ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦਾ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਬੈਠੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਕੰਮਾਂ ਦੀ ਰਾਜਨੀਤੀ ਸ਼ੁਰੂ ਕੀਤੀ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਟ੍ਰੈਡੀਸ਼ਨਲ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ, ਜਿਹੜੇ ਪਹਿਲਾਂ ਨਫ਼ਰਤ ਨਾਲ ਜਾਂ ਧਰਮ ਦੀ ਲੜਾਈ ਨਾਲ ਜਾਂ ਜਾਤ ਪਾਤ ਜਾਂ ਕੋਈ ਹੋਰ ਨਿੱਜੀ ਸਵਾਰਥਾਂ ਦੇ ਮਨਸੂਬਿਆਂ ਨਾਲ ਭਰੇ ਹੁੰਦੇ ਸੀ, ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਸਕੂਲ, ਉਹਨਾਂ ਦੇ ਮੈਨੀਫੈਸਟੋਆਂ 'ਚ ਹਸਪਤਾਲ, ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਬਿਜਲੀ, ਉਹਨਾਂ ਦੇ ਮੈਨੀਫੈਸਟੋਆਂ 'ਚ ਰੋਜ਼ਗਾਰ, ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਸੜਕਾਂ, ਇਨਫਰਾਸਟ੍ਰਕਚਰ, ਉਹਨਾਂ ਦੇ ਮੈਨੀਫੈਸਟੋ 'ਚ ਲਿਖਣ ਉਹਨਾਂ ਨੂੰ ਲਾਤਾ ਕਿ ਇਹ ਗੱਲਾਂ ਤੋਂ ਬਿਨਾਂ ਰਾਜਨੀਤੀ ਨਹੀਂ ਹੋਣੀ। ਇਹ ਬਹੁਤ ਵੱਡੀ ਦੇਣ ਹੈ। ਕਈ ਵਾਰੀ ਜਿਹੜੀਆਂ ਨਵੀਆਂ ਪਾਰਟੀਆਂ ਨੇ, ਜਿਵੇਂ ਕਿ ਆਮ ਆਦਮੀ ਪਾਰਟੀ ਹੈ, ਜਸਟ ਬਾਰਾਂ ਸਾਲ ਪੁਰਾਣੀ ਪਾਰਟੀ ਹੈ, ਕਈ ਵਾਰੀ ਨਵੀਆਂ ਪਾਰਟੀਆਂ ਜਿਹੜੀਆਂ ਉਹ ਨੰਬਰਾਂ 'ਚ ਸ਼ਾਇਦ ਉਹਨਾਂ ਨਹੀਂ ਮੁਕਾਬਲਾ ਕਰ ਸਕਦੀਆਂ, ਨੰਬਰਾਂ 'ਚ ਘੱਟ ਰਹਿ ਜਾਂਦੀਆਂ ਨੇ, ਪਰ ਉਹ ਵੱਡੀਆਂ ਪਾਰਟੀਆਂ ਦੇ ਏਜੰਡੇ ਰੀਸੈਟ ਜ਼ਰੂਰ ਕਰਾ ਦਿੰਦੀਆਂ ਨੇ। ਵੱਡੀਆਂ ਪਾਰਟੀਆਂ ਨੂੰ ਪਤਾ ਲੱਗ ਜਾਂਦਾ ਕਿ ਭਾਈ ਆਪਾਂ ਇਹ ਬਦਲ ਲਈਏ ਤਰੀਕਾ, ਜਿਸ ਜਿਸ ਤਰੀਕੇ ਤੇ ਆਪਾਂ ਰਾਜਨੀਤੀ ਕਰ ਰਹੇ ਹਾਂ, ਨਹੀਂ ਤਾਂ ਫਿਰ ਉਹ ਅੱਗੇ ਚੜ੍ਹੇ ਆਉਂਦੇ ਆ ਬੱਦਲ ਵਾਂਗੂ, ਨਹੀਂ ਤਾਂ ਉਹ ਆ ਜਾਣਗੇ ਫਿਰ। ਚਲੋ ਇਹ ਵੀ ਸਾਡੇ ਲਈ ਬਹੁਤ ਵਧੀਆ ਗੱਲ ਹੈ ਕਿ ਕੁਛ ਨਾ ਕੁਛ ਤਾਂ ਸਿੱਖਿਆ ਉਹਨਾਂ ਨੇ, ਕੁਛ ਤਾਂ ਕੁਛ ਤਾਂ ਚੰਗੀ ਚੀਜ਼ ਤਾਂ ਜਿੱਥੋਂ ਮਰਜ਼ੀ ਸਿੱਖ ਲਓ। ਸੋ ਅਰਵਿੰਦ ਕੇਜਰੀਵਾਲ ਸਾਹਿਬ, ਧੰਨਵਾਦ ਜੀ, ਪੰਜਾਬ ਦੀ ਧਰਤੀ ਤੇ ਤੁਹਾਡਾ ਸਵਾਗਤ ਹੈ। ਸਾਡੇ ਬਿਜਲੀ ਮੰਤਰੀ, ਇੰਡਸਟਰੀ ਮੰਤਰੀ ਸੰਜੀਵ ਅਰੋੜਾ ਸਾਹਿਬ ਔਰ ਪੀਐਸਪੀਸੀਐਲ ਨੂੰ ਅੱਜਕੱਲ ਬੜੇ ਅੱਛੇ ਤਰੀਕੇ ਨਾਲ ਤੇ ਪੰਜਾਬ ਦੇ ਵਿੱਤ ਨੂੰ, ਪੰਜਾਬ ਦੇ ਖਜ਼ਾਨੇ ਨੂੰ ਬੜੇ ਅੱਛੇ ਤਰੀਕੇ ਨਾਲ ਚਲਾਉਣ ਵਾਲੇ ਅਫਸਰ ਸਾਹਿਬ, ਸਿਨਹਾ ਸਾਹਿਬ, ਔਰ ਸਾਡੇ ਐਮਪੀ ਸਾਹਿਬ ਚੱਬੇਵਾਲ ਸਾਹਿਬ, ਔਰ ਇਸ ਪ੍ਰੋਗਰਾਮ ਦੇ ਮੇਜ਼ਬਾਨ ਔਰ ਐਜੂਕੇਸ਼ਨ ਲਾਈਨ ਦੇ ਬਹੁਤ ਵੱਡਾ ਨਾਮ, ਜਿਨ੍ਹਾਂ ਨੇ ਬਹੁਤ ਛੋਟੇ ਪੱਧਰ ਤੋਂ ਕੰਮ ਸ਼ੁਰੂ ਕਰਕੇ ਅੱਜ ਇਸ ਲੈਵਲ ਤੱਕ ਪਹੁੰਚੇ ਨੇ, ਅਸ਼ੋਕ ਮਿੱਤਲ ਸਾਹਿਬ, ਜੋ ਕਿ ਚਾਂਸਲਰ ਨੇ ਐਲਪੀਯੂ ਦੇ, ਔਰ ਸਾਡੀ ਸਾਰੀ ਟੀਮ ਜਿੰਨੀ ਬੈਠੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਪਵਿੱਤਰ ਦਿਹਾੜਾ ਇਸ ਕਰਕੇ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਇਤਿਹਾਸਿਕ ਦਿਹਾੜਾ ਇਸ ਕਰਕੇ ਕਿ ਬਿਜਲੀ ਜੋ ਕਿ ਲਾਈਫ ਲਾਈਨ ਹੈ, ਅੱਜ ਦੇ ਜ਼ਮਾਨੇ 'ਚ ਬਿਜਲੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਉਹਦੇ ਵਿੱਚ ਪੰਜਾਬ ਜਿਹੜਾ ਇੱਕ ਬਹੁਤ ਵੱਡੀ ਛਲਾਂਗ ਲਾ ਰਿਹਾ ਹੈ। ਬਹੁਤ ਵੱਡੀ ਇੱਕ ਪ੍ਰਾਪਤੀ ਹੋ ਰਹੀ ਹੈ ਕਿ ਪਾਵਰ ਕੱਟ ਤੋਂ ਮੁਕਤੀ ਮਿਲਣ ਲੱਗੀ ਹੈ। ਪੰਜ ਹਜ਼ਾਰ ਕਰੋੜ ਰੁਪਈਆ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ ਦਾ, ਨਵੇਂ ਟਰਾਂਸਫਾਰਮਰ ਦਾ, ਪੁਰਾਣਿਆਂ ਨੂੰ ਅਪਡੇਟ ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ, ਉਹ ਅਸੀਂ ਮਿਥਿਆ, ਕਿਉਂਕਿ ਬਿਜਲੀ ਤੋਂ ਬਿਨਾਂ ਅੱਜ ਲਾਈਫ ਜਿਹੜੀ ਹੈ ਉਹਨੂੰ ਆਪਾਂ ਉਹਦੀ ਕਲਪਨਾ ਵੀ ਨਹੀਂ ਕਰ ਸਕਦੇ। ਔਰ ਬਿਜਲੀ